ਇੱਧਰੋਂ ਇੱਕ ਟਰਾਲੀ ਆਈ ਹੈ, ਲੋਕੀ ਸਾਰੇ ਉਹ ਮਤਲਬ
ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਔਰ ਇੱਕ ਵਾਰੀ ਫਿਰ ਜੋ ਹੈ ਪੰਜਾਬ ਮੁਸੀਬਤ ਦੀ ਘੜੀ ਦੇ ਵਿੱਚ ਹੈ, ਪਰ ਪੰਜਾਬ ਜੋ ਹੈ ਕਈ ਵਾਰੀ ਉਜੜਿਆ ਤੇ ਕਈ ਵਾਰੀ ਸਵਰਿਆ ਔਰ ਇਸ ਵਾਰ ਜੋ ਹੈ ਫਿਰ ਪੰਜਾਬ ਦੇ ਨਾਲ ਆਪਣੇ ਪੰਜਾਬੀ ਜੋ ਨੇ ਉਹ ਖੜ ਗਏ ਨੇ ਔਰ ਪੰਜਾਬੀ ਦੇ ਪੁੱਤ ਜਿਹੜੇ ਨੇ ਉਹ ਆਪਣਿਆਂ ਦੀ ਸਾਰ ਲੈਣ ਵਾਸਤੇ ਲਗਾਤਾਰ ਜੋ ਹੈ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਆ। Jasbir Jassi ਵਿਸ਼ੇਸ਼ ਤੌਰ ਦੇ ਉੱਤੇ gurdaspur ਜ਼ਿਲ੍ਹੇ ਦੇ ਬਹਿਰਾਮਪੁਰ ਵਾਲੇ ਏਰੀਆ ਦੇ ਵਿੱਚ ਪਹੁੰਚੇ ਨੇ ਔਰ ਮੈਂ ਦੱਸਣਾ ਚਾਹਾਂਗਾ ਕਿ gurdaspur ਦਾ ਇਹੋ ਹੀ ਏਰੀਆ ਜਿਹੜਾ ਹੈ, ਇੱਥੋਂ ਦੇ ਹੀ ਉਹ ਜੰਮਪਲ ਨੇ। ਜੱਸੀ ਜੀ, ਇਸ ਵੇਲੇ ਬੜੇ ਮਾੜੇ ਹਾਲਾਤ ਸਨ ਪੰਜਾਬੀਆਂ ਦੇ ਬਣੇ ਨੇ, ਤੁਸੀਂ ਕੀ ਅਸੈਸ ਕੀਤਾ?
ਨਹੀਂ, ਅਸੀਂ ਹੁਣ ਕੱਲ੍ਹ ਦਾ, ਮੈਂ ਤੇ ਦੇਖੋ ਮੈਂ ਜ਼ਿਆਦਾ ਫੀਲਡ ਵਿੱਚ ਤੇ ਗਿਆ ਨਹੀਂ, ਤੇ ਕੱਲ੍ਹ ਹੀ ਫੀਲਡ 'ਚ ਗਿਆ। ਫਿਰ ਅੱਜ ਥੋੜ੍ਹਾ ਮੈਂ ਡਾਕਟਰ ਸਾਹਿਬ ਹੁਣਾਂ ਨੂੰ ਇਹਨਾਂ ਨੂੰ ਅਟੈਂਡ ਕਰਨ ਆਇਆ ਸੀਗਾ ਵੀ ਚਲੋ ਸਾਡੇ ਇਲਾਕੇ 'ਚ ਆਏ ਨੇ ਏਮਸ ਦੀ ਜਿਹੜੀ ਟੀਮ ਹੈ, ਤੇ ਬਾਕੀ ਲੋਕ ਸਾਰੇ ਜਿਹੜੇ ਸੈਲੀਬ੍ਰਿਟੀ ਨੇ ਜਾਂ ਸਿੰਗਰ ਨੇ ਜਾਂ ਆਮ ਲੋਕ ਖਾਸ ਕਰਕੇ, ਉਹ ਹੀਰੋ ਨੇ ਐਕਚੁਅਲੀ ਖਾਸ, ਤੇ ਉਹ ਸਾਰੇ ਫੀਲਡ ਵਿੱਚ ਨੇ। ਕੱਲ੍ਹ ਜਿਹੜਾ ਮੈਂ ਦੇਖਿਆ ਹਾਲਾਤ ਤੇ ਖਰਾਬ ਨੇ ਲੋਕਾਂ ਦੇ, ਮਤਲਬ ਲੋਕਾਂ ਨੂੰ ਸੌਣ ਵਾਸਤੇ ਜਗ੍ਹਾ ਨਹੀਂ ਹੈਗੀ, ਖੜ੍ਹੇ ਹੋਣ ਵਾਸਤੇ ਜਗ੍ਹਾ ਨਹੀਂ ਹੈਗੀ, ਬੈਠਣ ਵਾਸਤੇ ਜੇ ਜਗ੍ਹਾ ਨਹੀਂ ਹੈਗੀ, ਤੇ ਕੱਪੜੇ ਸਾਰੇ ਭਿੱਜ ਗਏ ਆ, ਹਨਾ। ਕੁਛ ਲੋਕ ਜਿਹੜੇ ਬਜ਼ੁਰਗ ਨੇ ਉਹ ਵਿਚਾਰੇ ਪਹਿਲਾਂ ਹੀ ਬਿਮਾਰ ਨੇ ਜਾਂ ਉਹਨਾਂ ਦੇ ਉਹ ਹਿਲ ਜੁਲ ਨਹੀਂ ਜ਼ਿਆਦਾ ਸਕਦੇ, ਉਹਨਾਂ ਦੀਆਂ ਆਪਣੀਆਂ ਅਲੱਗ ਪ੍ਰੋਬਲਮਸ ਨੇ, ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ, ਬਿਮਾਰੀਆਂ, ਕਈ ਵਿਚਾਰੇ ਬਿਮਾਰ ਨੇ, ਕਈ ਹੈਂਡੀਕੈਪਡ ਨੇ, ਉਹਨਾਂ ਨੂੰ ਵੀ ਲੋਕਾਂ ਨੇ ਬਚਾਇਆ, ਐਸੀ ਗੱਲ ਨਹੀਂ, ਮਤਲਬ ਪਸ਼ੂਆਂ ਨੂੰ ਵੀ ਬਚਾਇਆ ਲੋਕਾਂ ਨੇ, ਉਹਨਾਂ ਦੀ ਹੈਲਪ ਕੀਤੀ ਹੈ। ਤੇ I think ਥੋੜ੍ਹੇ ਦਿਨ ਲੱਗਣਗੇ ਸਰਵੇ ਕਰਨ ਤੇ ਵੀ। ਹੁਣ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਕੋਈ ਬਿਮਾਰੀਆਂ ਨਾ ਫੈਲ ਜਾਣ, ਕੋਈ ਹਵਾ ਜਿਹੜੀ ਖਰਾਬ ਹੋ ਗਈ ਹੈ ਬਹੁਤ ਜ਼ਿਆਦਾ, ਜਿੱਦਾਂ ਇਹ ਸਾਰੀਆਂ ਭੈਣਾਂ ਨੇ, ਬੱਚੇ ਨੇ, ਇਹਨਾਂ ਦੇ ਲੰਗਸ ਜਿਹੜੇ ਉਹ ਠੀਕ ਰਹਿਣ, ਇਹਨਾਂ ਦੇ ਮਤਲਬ ਹਾਰਟ ਠੀਕ ਰਹਿਣ, ਇਹਨਾਂ ਨੂੰ ਹਵਾ ਠੀਕ ਰਹੇ, ਆਕਸੀਜਨ ਵਧੀਆ ਮਿਲੇ, ਹੈ ਨਾ। ਉਹਦੀ ਇੱਕ ਉਹ ਇੱਕ ਸਫਾਈ ਦੀ ਉਹ ਗਵਰਨਮੈਂਟ ਕਰ ਸਕਦੀ ਹੈ, ਅਸੀਂ ਨਹੀਂ ਕਰ ਸਕਦੇ, ਜਾਂ ਫਿਰ ਕੋਈ ਜਿਹੜੇ ਲੋਕ ਨੇ, ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ, ਤੇ ਉਹ ਸੰਸਥਾਵਾਂ, ਮਤਲਬ ਮੈਨੂੰ ਲੱਗਦਾ ਕਿ ਸੰਸਥਾਵਾਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਸੰਸਥਾਵਾਂ ਦੀ ਆਪਣੀ ਵੀ ਇੱਕ, ਮੈਂ ਇਹ ਨਹੀਂ ਕਹਿੰਦਾ ਪਰ ਹੁੰਦੀ ਹੈ ਇੱਕ ਈਗੋ ਚੱਲਦੀ ਰਹਿੰਦੀ ਹੈ ਉਹਨਾਂ ਦੀ ਆਪਸ ਵਿੱਚ, ਹੈ ਨਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਕੋਈ ਪੈਸਾ ਖਾਂਦੇ ਆ ਜਾਂ ਨਹੀਂ ਖਾਂਦੇ, ਇਹਦੇ ਡਿਪੈਂਡ ਕਰ ਜਾਂ ਇਹ ਹੋਰ ਵਿਸ਼ਾ, ਪਰ ਉਹਨਾਂ ਦੀ ਆਪਣੀ ਇੱਕ ਦੋ ਮੈਂ ਜ਼ਿੰਦਗੀ 'ਚ ਇੱਕ ਚੀਜ਼ ਦੇਖੀ, ਜਿਹੜੇ ਇਮਾਨਦਾਰ ਲੋਕ ਨੇ ਨਾ, ਉਹ ਕਦੀ ਇਕੱਠੇ ਨਹੀਂ ਹੁੰਦੇ। ਇਹ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਸਮਾਜ ਦੀ। ਜਿਹੜੇ ਬੇਈਮਾਨ ਚੋਰ ਨੇ ਨਾ, ਉਹ ਸਾਰੇ ਇਕੱਠੇ ਹੁੰਦੇ। ਜਿਹੜੇ ਠੱਗ ਨੇ, ਬਦਮਾਸ਼ ਨੇ, ਉਹ ਸਾਰਿਆਂ ਦਾ ਨੈਟਵਰਕ ਹੁੰਦਾ। ਜਿਹੜੇ ਇੱਕ ਡੀਸੀ ਹੋਏਗਾ ਉਹ ਇਮਾਨਦਾਰ ਹੋਏਗਾ ਜਾਂ ਇੱਕ ਐਸਐਸਪੀ ਇਮਾਨਦਾਰ ਹੋਏਗਾ, ਉਹ ਦੂਸਰੇ ਇਮਾਨਦਾਰ ਨੂੰ ਕਹੇਗਾ ਵੀ ਨਹੀਂ, ਉਹ ਡਰਾਮਾ ਹੈ। ਉਹ ਦੂਸਰੇ ਨੂੰ ਕਹੇਗਾ ਕਿ ਇਹ ਡਰਾਮਾ ਹੈ। ਇਹ ਬਹੁਤ ਟਾਈਮ ਤੋਂ ਮੈਂ ਦੇਖਦਾ ਹੁੰਦਾ ਤੇ ਮੈਂ ਕਈ ਵਾਰੀ ਉਹਨਾਂ ਨੂੰ ਕਨੈਕਟ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਕਿ ਯਾਰ ਤੁਸੀਂ ਇਕੱਠੇ ਹੋਵੋ, ਇਕੱਠੇ ਹੋ ਕੇ ਕੰਮ ਕਰੋ, ਕਿਉਂਕਿ ਚੋਰ ਇਕੱਠੇ ਨੇ, ਸਾਧ ਵੀ ਇਕੱਠੇ ਹੋਵੋ। ਸਾਧ ਕਦੀ ਇਕੱਠੇ ਨਹੀਂ ਹੁੰਦੇ। ਉਹਨਾਂ ਦੀ ਆਪਣੀ ਇੱਕ ਈਗੋ ਚੱਲਦੀ ਰਹਿੰਦੀ ਹੈ, ਆਪਣਾ ਇੱਕ ਉਹਨਾਂ ਦਾ ਫੱਸੀ ਜਿਹੜਾ ਸੁਭਾਅ ਹੈ ਉਹ ਚੱਲਦਾ ਰਹਿੰਦਾ। ਸੋ ਮੇਰੇ ਖਿਆਲ ਉਹਨਾਂ ਨੂੰ ਇਕੱਠੇ ਹੋ ਕੇ ਕਰਨਗੇ ਤਾਂ ਪੰਜਾਬ ਥੋੜੇ ਦਿਨਾਂ 'ਚ ਪੈਰਾਂ ਤੇ ਖੜਾ ਹੋ ਜਾਏਗਾ। ਐਸੀ ਗੱਲ ਨਹੀਂ, ਲੋਕ ਬਹੁਤ ਮਦਦ ਕਰਨਾ ਚਾਹੁੰਦੇ ਆ, ਲੋਕ ਸਾਰੇ ਜਿਹੜੇ ਨਾਲ ਨੇ ਤੇ ਉਹਨਾਂ ਨੂੰ ਬਸ ਇੱਕ ਡਾਇਰੈਕਸ਼ਨ ਦੇਣ ਦੀ ਲੋੜ ਹੈ। ਜਿੱਦਾਂ ਆਪਾਂ 10-15 ਸਾਲ ਤੋਂ ਪਹਿਲਾਂ ਤੋਂ ਵੀ ਇਹ ਗੱਲ ਕਰਦੇ ਸੀ ਨਾ ਕਿ ਜਿਹੜਾ ਯੂਥ ਹੈ ਉਹਨੂੰ ਇੱਕ ਡਾਇਰੈਕਸ਼ਨ ਦੀ ਲੋੜ ਹੈ, ਤੇ ਉਦਾਂ ਹੀ ਹੁਣ ਇਹ ਆਪਦਾ ਜਿਹੜੀ ਪਈ ਹੈ, ਜਿਹੜੀ ਇਹ ਮੁਸ਼ਕਲ ਪਈ ਹੈ, ਇਹਨੂੰ ਇੱਕ ਡਾਇਰੈਕਸ਼ਨ ਦੀ ਲੋੜ ਹੈ ਕਿ ਮਤਲਬ ਬੁੱਧੀਜੀਵੀ ਇਕੱਠੇ ਹੋਣ, ਵਿਚਾਰਕ ਇਕੱਠੇ ਹੋਣ, ਪੱਤਰਕਾਰ ਇਕੱਠੇ ਹੋਣ, ਉਹਨਾਂ ਦੀਆਂ ਸੰਸਥਾਵਾਂ ਤੇ ਨਿਰਸਵਾਰਥ ਹੋ ਕੇ ਕੰਮ ਕਰਨ। ਕੋਈ ਫਿਰ ਮੈਂ ਕਹਿੰਦਾ ਕਿ ਪੈਸੇ ਦੀ ਗੱਲ ਨਹੀਂ, ਨਾ ਕੋਈ ਪੈਸੇ ਦਾ ਲਾਲਚ ਕਰੇ, ਨਾ ਕੋਈ ਪਬਲਿਸਿਟੀ ਦਾ ਲਾਲਚ ਕਰੇ, ਨਾ ਕੋਈ ਈਗੋ ਦਾ ਲਾਲਚ ਕਰੇ ਕਿ ਮੈਂ ਬਹੁਤ ਵੱਡਾ ਹੋ ਕੇ ਬਣਨਾ। ਇਹ ਵੀ ਭਾਜੀ ਪ੍ਰੋਬਲਮ ਹੁੰਦੀ ਹੈ ਨਾ ਕਈ ਵਾਰੀ। ਆਪਾਂ ਦੇਖੋ ਕਈ ਬੰਦਿਆਂ ਤੋਂ ਚਿੜ ਜਾਂਦੇ ਹਾਂ ਤੇ ਮੈਂ ਉਹ ਦੇਖਦਾ ਰਹਿੰਦਾ, ਆਰਟਿਸਟਾਂ 'ਚ ਵੀ ਹੁੰਦਾ, ਨੇਤਾਵਾਂ 'ਚ ਵੀ ਹੁੰਦਾ, ਉਹ ਇੱਕ ਜੈਲਸੀ ਫੈਕਟਰ ਵੀ ਹੁੰਦਾ, ਸਾਰੀਆਂ ਸਿਸਟਮ।
ਜੀ।
ਪਰ ਹੁਣ ਇਕੱਠੇ ਹੋਣ ਦਾ ਮੌਕਾ ਹੈ ਸਾਰੀਆਂ ਸੰਸਥਾਵਾਂ ਨੂੰ, ਗਵਰਨਮੈਂਟ ਨੂੰ, ਸਾਰੇ ਵਿਚਾਰਕ, ਇੰਟੈਲੈਕਚੁਅਲ ਸਾਰੇ ਇਕੱਠੇ ਹੋਣ ਤੇ ਇੱਕ ਪਲਾਨ ਬਣਾਉਣ ਵੀ ਇਹ ਜਿਹੜਾ ਐਡਾ ਵੱਡਾ ਡਿਜ਼ਾਸਟਰ ਹੋਇਆ, ਇੰਨਾ ਵੱਡਾ ਜਿਹੜਾ ਉਜਾੜਾਪਣ ਹੋਇਆ, ਉਹਨੂੰ ਕਿਵੇਂ ਠੀਕ ਕੀਤਾ ਜਾਵੇ।
ਹਾਂ ਬਿਲਕੁਲ, ਯੂਨਿਟੀ ਸਟਰੈਂਥ ਹੁੰਦੀ ਹੈ। ਤੁਸੀਂ ਇਹ ਗੱਲ ਕੀਤੀ ਹੈ, ਬੜੀ ਵਧੀਆ ਗੱਲ ਹੈ ਕਿ ਸਾਰੀਆਂ ਸੰਸਥਾਵਾਂ ਨੂੰ ਇਕਜੁੱਟ ਹੋ ਕੇ ਕਰਨਾ ਚਾਹੀਦਾ। ਚਲੋ ਠੀਕ ਹੈ, ਪਰ ਜੱਸੀ ਜੀ, ਅਜਿਹੇ ਹਾਲਾਤ ਬਣਦੇ ਰਹਿਣਗੇ, ਇਸੇ ਤਰ੍ਹਾਂ ਹੀ ਅਸੀਂ ਮਤਲਬ ਇਦਾਂ ਹੁੰਦਾ ਰਹੇਗਾ, ਮਾਰ ਪੈਂਦੀ ਰਹੇਗੀ, ਕੋਈ ਪੱਕਾ ਸਥਾਈ ਹੱਲ ਹੋ ਸਕਦਾ ਤੁਸੀਆਂ ਦਾ ਜਾਂ ਦੂਜਾ ਤੀਜਾ? ਕੀ ਅਪੀਲ ਕਰੋਗੇ ਸਰਕਾਰਾਂ ਨੂੰ ਕਿ ਤਾਂ ਕਿ ਉਧਰ ਜਿਹੜਾ ਧਿਆਨ ਦਿੱਤਾ ਜਾਵੇ, ਕੋਈ ਵਧੀਆ ਇਨਫਰਾਸਟ੍ਰਕਚਰ ਨਾਲ ਤਿਆਰ ਕਰ ਦਿੱਤੀਆਂ ਜਾਣ ਤਾਂ ਜੋ ਕਿ ਇਹਨਾਂ ਇਲਾਕਿਆਂ ਨੂੰ ਫੇਰ ਨਾ ਮਾਰ?
ਭਾਜੀ ਜੇ ਸਟੇਟਮੈਂਟ ਬਣਾਉਣੀ ਹੈ ਫਿਰ ਤਾਂ ਮੈਂ ਕਹਾਂਗਾ ਤੁਸੀਂ ਐਂ ਕਰ ਦਿਓ, ਤੁਸੀਂ ਐਂ ਪੱਕੀਆਂ ਕਰ ਦਿਓ। ਇਹ ਟੈਕਨੀਕਲ ਬੰਦੇ ਹੀ ਦੱਸ ਸਕਦੇ ਆ ਵੀ ਕਿੰਨਾ ਪਾਣੀ ਪਿੱਛੋਂ ਆਉਣਾ ਹੈ, ਕਿੰਨਾ ਪਾਣੀ ਛੱਡਣਾ ਹੈ, ਉਹਨੂੰ ਕਿੰਨੀਆਂ ਤੁਸੀਆਂ ਜਿਹੜੀਆਂ ਉਹ ਕਰ ਸਕਦੀਆਂ। ਹੁਣ ਤੁਸੀਆਂ ਦਾ ਕੀ ਸਿਸਟਮ ਸੀ ਵੀ ਉਹ ਲੋਕ ਜਿੱਦਾਂ ਲੋਕ ਕਹਿ ਰਹੇ ਕਿ ਜੀ ਇਹ ਦਰਿਆ ਸਾਫ਼ ਨਹੀਂ ਕੀਤੇ, ਮੈਨੂੰ ਟੈਕਨੀਕਲੀ ਇਹਦੇ ਬਾਰੇ ਕੁਝ ਨਹੀਂ ਪਤਾ, ਮੈਂ ਇੱਥੇ ਬੋਲਣਾ ਨਹੀਂ ਚਾਹੁੰਦਾ। ਤੇ ਇਹਦੇ ਵਾਸਤੇ ਤੇ ਇੰਟੈਲੈਕਚੁਅਲ ਇਕੱਠੇ ਹੋਣੇ, ਇਹਦੇ ਵਾਸਤੇ ਜਿਹੜੇ ਖੇਤੀਬਾੜੀ ਦੇ ਮਾਹਿਰ ਆ ਉਹ ਇਕੱਠੇ ਹੋਣੇ, ਜਿਹੜੇ ਪਾਣੀਆਂ ਦੇ ਮਾਹਿਰ ਆ ਉਹ ਇਕੱਠੇ ਹੋਵੋ, ਜਿਹੜੇ ਐਨਵਾਇਰਮੈਂਟ ਦੇ ਉੱਪਰ ਕੰਮ ਕਰਦੇ ਆ ਉਹ ਬੰਦੇ ਇਕੱਠੇ ਹੋਣ ਤੇ ਇਕੱਠੇ ਹੋ ਕੇ ਆਪਣੀਆਂ ਈਗੋ ਛੱਡ ਕੇ ਇਹਦੇ ਉੱਤੇ ਪਲਾਨ ਬਣਾਉਣ। ਇਦਾਂ ਹੁੰਦਾ ਦੁਨੀਆ ਦੇ ਵਿੱਚ ਕਦੇ ਕਦੇ, ਕਦੀ ਕੈਨੇਡਾ 'ਚ ਆ ਜਾਂਦਾ, ਹੁਣ ਇਹ ਦੇਖੋ ਇਜ਼ਰਾਈਲ ਤੇ ਉਹ ਗਾਜ਼ਾ ਵਗੈਰਾ ਦੀਆਂ ਕਿੰਨੀਆਂ ਪ੍ਰੋਬਲਮਸ ਹੈਗੀਆਂ, ਉਹ ਵੀ ਲੋਕ ਇਕੱਠੇ ਹੋ ਕੇ ਫਿਰ ਇਹਦੇ ਉੱਤੇ ਕੰਮ ਕਰਦੇ ਆ। ਤੇ ਸਾਨੂੰ ਸਿਆਣੇ ਬਣਨ ਦੀ, ਇੱਕ ਡਾਇਰੈਕਸ਼ਨ ਦੀ, ਜੋਸ਼ ਨੂੰ ਹੋਸ਼ ਦੇ ਨਾਲ ਪ੍ਰਯੋਗ ਕਰਨ ਦੀ ਜ਼ਰੂਰਤ ਹੈ। ਹੁਣ ਜਿਵੇਂ ਮੈਂ ਕੱਲ੍ਹ ਦਾ ਹੀ ਕਹਿ ਰਿਹਾ ਕਿ ਉੱਥੇ ਇੰਨਾ ਰਾਸ਼ਨ ਲੈ ਕੇ ਟਰਾਲੀਆਂ ਘੁੰਮ ਰਹੀਆਂ ਕਿ ਲੋਕੀ ਜਿਹੜੇ ਆ, ਉਧਰ ਡਾਕਟਰ ਖੜੇ ਆ, ਮੈਂ ਦੇਖ ਰਿਹਾ ਉਹ ਲਾਈਫ ਕੇਅਰ ਵਾਲੇ ਬੰਦੇ ਜਿਹੜੇ ਆ ਉਹ ਖੜੇ ਨੇ ਤੇ ਉਹ ਵਿਚਾਰੇ ਟੈਸਟ ਕਰ ਰਹੇ ਆ। ਇਧਰੋਂ ਇੱਕ ਟਰਾਲੀ ਆਈ ਹੈ, ਲੋਕੀ ਸਾਰੇ ਉਹ ਮਤਲਬ ਸੂਈਆਂ ਨਿਕਾਲ ਕੇ ਤੇ ਉੱਥੇ ਲੋਕ ਦੌੜ ਕੇ ਰਾਸ਼ਨ ਫੜਨ ਲੱਗ ਗਏ। ਤੁਸੀਂ ਦੇਖੋ, ਇਹ ਕੋਈ ਬਹੁਤ ਹੀ ਅੱਛੀ ਗੱਲ ਨਹੀਂ ਹੈ। ਤੇ ਰਸ਼ ਇੰਨਾ ਕਰਤਾ ਉਹ ਟਰਾਲੀਆਂ ਨੇ ਕਿ ਉੱਥੋਂ ਡਾਕਟਰਾਂ ਦੀ ਟੀਮ ਹੀ ਨਹੀਂ ਲੰਘ ਸਕੀ। ਇਹ ਡਾਕਟਰ ਵਿਚਾਰੇ ਕੱਲ੍ਹ ਉੱਥੇ 500 ਮੀਟਰ, 1000 ਮੀਟਰ ਤੱਕ, 1 ਕਿਲੋਮੀਟਰ ਤੋਂ ਤੁਰ ਕੇ ਜਾਣਾ ਪਿਆ, ਕਿਉਂਕਿ ਉੱਥੇ ਲੋਕਾਂ ਨੇ ਸੇਵਾ ਦੀਆਂ ਇੰਨੀਆਂ ਜ਼ਿਆਦਾ ਟਰਾਲੀਆਂ ਲਾਈਆਂ ਹੋਈਆਂ। ਕਈ ਲੋਕ ਉੱਚੀ ਉੱਚੀ ਟਰੈਕਟਰਾਂ ਦੇ ਉੱਤੇ, ਜਿਹੜੇ ਬੱਚੇ ਆ ਹੁਣ, ਕਿਉਂਕਿ ਮਾਈਂਡ ਬੱਚਿਆਂ ਦਾ ਹੁੰਦਾ, ਉਹ ਫਿਰ ਉਦਾਂ ਦੇ ਸਪੀਕਰ ਲਾ ਲੈਂਦੇ ਆ ਉੱਚਾ।
ਬਿਲਕੁਲ ਜੀ,
ਉਹਨਾਂ ਵਾਸਤੇ ਥੋੜੀ ਪ੍ਰੋਬਲਮ ਹੈ, ਉਹਨਾਂ ਵਾਸਤੇ ਤੇ ਮੇਲਾ ਹੈ।
ਹਾਂ ਬਿਲਕੁਲ ਜ਼ਰੂਰਤ ਹੋਣੇ, ਹਾਂ ਬਿਲਕੁਲ ਜ਼ਰੂਰਤ ਹੋਣੇ ਹੈ ਕਿ ਕਿਸ ਚੀਜ਼ ਦੀ ਜਿਹੜੀ ਪ੍ਰਾਇੋਰਟੀ ਦੇ ਉੱਤੇ ਜ਼ਰੂਰਤ ਹੈ, ਆਪਾਂ ਨੂੰ ਉਹ ਕਰਨੀ ਚਾਹੀਦੀ। ਕੀ ਅਪੀਲ ਕਰਦੇ ਹੋ ਕਿ ਕਿਉਂਕਿ ਰਾਸ਼ਨ ਤਕਰੀਬਨ ਸਾਰਿਆਂ ਘਰਾਂ 'ਚ ਬਹੁਤ ਪਹੁੰਚ ਚੁੱਕਾ ਹੈ, ਹੁਣ ਅਗਲੀ ਆਣੀ ਹੈ ਕਿ ਅਗਲੀਆਂ ਫਸਲਾਂ ਕਿੱਦਾਂ ਬੀਜੀਆਂ ਜਾਣਗੀਆਂ, ਅਗਲੀ ਅਗਲੀ ਪੈਲੀਆਂ ਕਿੱਦਾਂ ਹੋਣਗੀਆਂ, ਜਾਂ ਉਹ ਜੇ ਪਲੈਨਿੰਗ, ਉਹ ਸਾਰੀ ਪਲੈਨਿੰਗ ਹੈ।
ਮੈਂ ਉਹ ਪਲੈਨਿੰਗ ਹੈ ਭਾਜੀ, ਉਹ ਸਾਰੀ,
ਜਿਸ ਤਰ੍ਹਾਂ ਡਾਕਟਰਸ ਦੀ ਟੀਮ ਤੁਸੀਂ ਅੱਜ ਇੱਥੇ ਲੈ ਕੇ ਪਹੁੰਚੀ ਹੋ, ਮੇਨ ਲੋੜ ਇਹ ਹੈ ਕਿ ਲੋਕਾਂ ਦੀ ਸਿਹਤ ਜੇ ਠੀਕ ਰਹੀ, ਸਿਹਤ ਕਾਇਮ ਹੋ ਗਈ ਤੇ ਆਪੇ ਸਾਰਾ।
ਹਾਂ, ਉਹ ਸਾਰੀ ਦੀ ਸਾਰੀ ਪਲੈਨਿੰਗ ਹੈ। ਉਹ ਬੈਠ ਕੇ ਪਲੈਨਿੰਗ ਕਰਨੀ ਚਾਹੀਦੀ ਹੈ ਵੀ ਕਿਵੇਂ ਕਰਨਾ ਚਾਹੀਦਾ। ਉਹ ਪਲੈਨਿੰਗ ਹੋਏਗੀ, ਇੰਟੈਲੈਕਚੁਅਲਸ, ਵਿਦਵਾਨ, ਮੈਂ ਜਿਹੜੀ ਗੱਲ ਕੀਤੀ ਹੈ, ਸਰਕਾਰ ਬੈਠ ਕੇ ਉਹਦੇ ਉੱਤੇ ਪਲਾਨ ਕਰੇ। ਬਿਨਾਂ ਸਰਕਾਰ ਤੋਂ ਵੀ ਕੁਝ ਨਹੀਂ ਹੋ ਸਕਦਾ, ਜੋ ਵੀ ਸਰਕਾਰ ਹੋਏ, ABC, ਮੈਂ ਕਿਸੇ ਪਾਰਟੀ 'ਚ ਨਹੀਂ ਜਾਣਾ ਚਾਹੁੰਦਾ। ਤੇ ਇਹਦੇ ਤੇ ਬੈਠ ਕੇ ਵਿਚਾਰ ਕਰਨਾ ਚਾਹੀਦਾ ਤੇ ਜਲਦੀ ਤੋਂ ਜਲਦੀ ਲੋਕਾਂ ਦੀਆਂ ਜਿਹੜੀਆਂ ਪਹਿਲਾਂ ਲੋੜਾਂ ਨੇ ਉਹ, ਮਤਲਬ ਹੁਣ ਰਾਤੀ ਮੈਂ ਇਹ ਸੋਚ ਰਿਹਾ ਸੀ ਵੀ ਉਹ ਲੋਕ ਕਿੱਦਾਂ ਸੌਣਗੇ ਜਿਹੜੇ ਪਿੰਡ 'ਚ ਮੈਂ ਗਿਆ ਇੱਕ 'ਚ, ਕਿ ਉਹ ਲੋਕ ਜਿਨ੍ਹਾਂ ਦੇ ਗੱਦੇ ਬਿਲਕੁਲ ਗਿੱਲੇ ਹੋ ਗਏ ਆ, ਉਹ ਬਿਲਕੁਲ ਮਤਲਬ ਗਾਰਾ ਹੋ ਗਿਆ, ਤੇ ਉਹ ਲੋਕ ਕਿੱਦਾਂ ਸੌਣਗੇ? ਉਹਨਾਂ ਦੀਆਂ ਹੋਰ ਬਿਮਾਰੀਆਂ ਆਉਣ ਦਾ ਉਹ ਖਤਰਾ ਹੈ। ਜੇ ਨਹੀਂ ਸੌਣਗੇ ਤਾਂ ਖਤਰਾ ਹੈ, ਹੈਨਾ? ਉਹ ਮੈਂਟਲੀ ਉਹਨਾਂ ਤੇ ਪ੍ਰੈਸ਼ਰ ਆਏਗਾ, ਬੀਪੀ ਦੀਆਂ ਪ੍ਰੋਬਲਮ ਹੋਣਗੀਆਂ, ਹਾਰਟ ਦੀਆਂ ਪ੍ਰੋਬਲਮ ਹੋਣਗੀਆਂ। ਸੋ ਪਹਿਲਾਂ ਇਹਨਾਂ ਚੀਜ਼ਾਂ ਦੇ ਉੱਤੇ ਜ਼ੋਰ ਦੇਣ, ਪਰ ਇੱਕਦਮ ਐਮਰਜੈਂਸੀ ਮੀਟਿੰਗਸ ਲੈ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਹਾਂ ਬਿਲਕੁਲ, ਇਹ ਤੁਸੀਂ ਸੁਣਿਆ ਹੈ ਸਨ jasbirjassi, ਔਰ ਜਿਨ੍ਹਾਂ ਨੇ ਕਿਹਾ ਕਿ ਇਸ ਵਕਤ ਲੋੜ ਹੈ ਕਿ ਸਾਰੇ ਇਕੱਠੇ ਹੋ ਕੇ ਕੰਮ ਕਰਨ, ਕਿਹੜੀ ਚੀਜ਼ ਦੀ ਪ੍ਰਾਇੋਰਟੀ ਦੇ ਉੱਤੇ ਲੋੜ ਹੈ ਉੱਧਰ ਧਿਆਨ ਦਿੱਤਾ ਜਾਵੇ, ਨਾ ਕਿ ਬਿਨਾਂ ਜਿਹੜੀ ਹੈ ਜਿੱਥੇ ਨਹੀਂ ਕੋਈ ਜ਼ਰੂਰਤ ਉੱਥੇ ਜਿਹੜੀ ਹੈ ਕੋਈ ਸੇਵਾ ਪਹੁੰਚਾਈ ਜਾਵੇ। ਔਰ ਉਹਨਾਂ ਨੇ ਕਿਹਾ ਹੈ ਕਿ ਸਾਰਿਆਂ ਨੂੰ ਇਕਜੁੱਟ ਹੋ ਕੇ ਚੱਲਣਾ ਚਾਹੀਦਾ ਤਾਂ ਜੋ ਕਿ ਜਿਹੜੇ ਹਾਲਾਤ ਬਣੇ ਨੇ ਉਸ ਦੇ ਵਿੱਚੋਂ ਪੰਜਾਬੀ ਜਿਹੜੇ ਨੇ ਉਹ ਬਾਹਰ ਨਿਕਲਣ, ਨਿਕਲ ਉਹਨਾਂ ਆਉਣਾ ਹੈ ਜਿਹਾ ਉਹਨਾਂ ਨੇ ਕਿਹਾ, ਕਿਉਂਕਿ ਪੰਜਾਬੀਆਂ ਦੀ ਹਮੇਸ਼ਾ ਇਹ ਫਿਤਰਤ ਰਹੀ ਹੈ, ਕਈ ਵਾਰੀ ਢੱਠੇ ਨੇ, ਕਈ ਵਾਰੀ ਜਿਹੜੇ ਨੇ ਉਹ ਫਿਰ ਬਣੇ ਨੇ, ਔਰ ਇਹ ਜ਼ਿੰਦਾ ਦਿਲੀ ਹੈ ਪੰਜਾਬੀਆਂ ਦੀ ਕਿ ਆਪਣਿਆਂ ਦੇ ਨਾਲ ਖੜਦੇ ਨੇ। ਤੇ ਸੋ ਇਹ ਵੀ ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਹੀ ਚਾਹੇ ਕਿਸੇ ਵੀ ਖੇਤਰ ਦੇ ਨਾਲ ਹੋਣ, ਪੰਜਾਬੀ ਜਿਹੜੇ ਨੇ ਪੰਜਾਬੀਆਂ ਨਾਲ ਆ ਕੇ ਖੜ ਗਏ ਨੇ, ਜਿਨ੍ਹਾਂ ਕੋਲ ਸਮਰੱਥਾ ਹੈ ਔਰ ਦੂਜਿਆਂ ਦੀ ਮਦਦ ਕਰਨ ਵਾਸਤੇ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਕਰ ਰਹੇ ਨੇ। ਔਰ ਇਸੇ ਦੇ ਚੱਲਦਿਆਂ ਹੀ jasbirjassi ਜੋ ਹੈ ਉਹ ਚਬਕਰਾ ਪਿੰਡ, ਕਿਉਂਕਿ gurdaspur ਦੇ ਉਹ ਜੰਮਪਲ ਨੇ, ਸੋ ਚਬਕਰੇ ਪਿੰਡ ਦੇ ਵਿੱਚ ਉਹਨਾਂ ਵੱਲੋਂ ਏਮਸ ਦੀ ਟੀਮ ਲਿਆਂਦੀ ਗਈ ਹੈ ਮੈਡੀਕਲ ਦੀ, ਤਾਂ ਜੋ ਕਿ ਲੋਕਾਂ ਦੀ ਸਿਹਤ ਦੀ ਜਿਹੜੀ ਹੈ ਉਹ ਸਹੂਲਤ ਲੋਕਾਂ ਨੂੰ ਮਿਲ ਸਕੇ ਅਤੇ ਲੋਕਾਂ ਦੀ ਸਿਹਤ ਦਾ ਜਿਹੜਾ ਹੈ ਉਹ ਚੰਗੀ ਤਰ੍ਹਾਂ ਨਾਲ ਜੋ ਹੈ ਉਹਦਾ ਇਲਾਜ ਹੋ ਸਕੇ, ਜੇਕਰ ਕੋਈ ਬਿਮਾਰ ਹੈ ਤੇ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਕੀਤੀ ਜਾ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.